ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਦੀਪ ਸ਼ੇਰਗਿੱਲ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਇੱਕ ਲਾਲਚੀ ਸੋਚ ਵਾਲੇ ਆਦਮੀ ਮੰਗਲ ਨੇ ਲਗਾਤਾਰ ਕਈ ਸਾਲ ਰੱਬ ਜੀ ਦੀ ਭਗਤੀ ਕੀਤੀ। ਰੱਬ ਜੀ ਨੂੰ ਮੰਗਲ ਦੀ ਨੀਅਤ ਤੇ ਭਗਤੀ ਦੇ ਪਿਛਲਾ ਮਨੋਰਥ ਪਤਾ ਸੀ। ਰੱਬ ਜੀ ਜਾਣਦੇ ਸਨ ਕਿ ਮੰਗਲ ਮੈਨੂੰ ਪਾਉਣ ਲਈ ਭਗਤੀ ਨਹੀਂ ਕਰ ਰਿਹਾ, ਸਗੋਂ ਉਸ ਦਾ ਮਨੋਰਥ ਸਿਰਫ ਦੁਨਿਆਵੀ ਪਦਾਰਥਾਂ ਤੇ ਐਸ਼ੋ ਆਰਾਮ ਹਾਸਲ ਕਰਨ ਤੱਕ ਸੀਮਤ ਆ। ਪਰ ਰੱਬ ਜੀ ਨੂੰ ਉਹਦੇ ਸਾਹਮਣੇ ਪ੍ਰਗਟ ਹੋਣਾ ਹੀ ਪਿਆ ਤੇ ਰੱਬ ਜੀ ਨੇ ਮੰਗਲ ਨੂੰ ਪੁੱਛਿਆ ਕਿ ਮਾਨਵ, ਬੋਲ ਤੈਨੂੰ ਕੀ ਚਾਹੀਦਾ? ਮੈਂ ਤੈਨੂੰ ਤੇਰੀ ਕੀਤੀ ਹੋਈ ਭਗਤੀ ਦਾ ਫਲ ਦੇਣ ਆਇਆ ਹਾਂ। ਦੋਵੇਂ ਹੱਥ ਜੋੜ ਕੇ ਮੰਗਲ ਨੇ ਰੱਬ ਜੀ ਨੂੰ ਕਿਹਾ ਕਿ ਦਾਤਾ ਜੀ, ਮੈਨੂੰ ਇੱਕ ਵਰਦਾਨ ਚਾਹੀਦਾ। ਕਿਹੜਾ ਵਰਦਾਨ ਚਾਹੀਦਾ? ਬੋਲ। ਰੱਬ ਜੀ, ਮੈਨੂੰ ਇਹ ਵਰਦਾਨ ਚਾਹੀਦਾ ਕਿ ਮੈਂ ਜੋ ਚਾਹਾਂ ਉਹੀ ਹੋਈ ਜਾਵੇ। ਜਿੰਨੀ ਦੌਲਤ, ਸ਼ੌਹਰਤ ਜਾਂ ਮਹਿਲ ਮੁਨਾਰੇ, ਸੁੱਖ ਸਾਧਨ ਮੈਂ ਚਾਹਾਂ ਉਹ ਸਭ ਹਾਜ਼ਰ ਹੋ ਜਾਣ। ਉਹ ਵੀ ਚੀਜ਼ ਮੈਂ ਮੰਗਾਂ ਉਹ ਹੋਈ ਜਾਵੇ। ਰੱਬ ਜੀ ਮੰਗਲ ਦੀ ਸੋਚ ਅਤੇ ਉਸਦੇ ਲਾਲਚ ਨੂੰ ਤਾਂ ਪਹਿਲਾਂ ਹੀ ਜਾਣ ਗਏ ਸਨ ਤੇ ਉਹਨਾਂ ਨੇ ਸੋਚਿਆ ਕਿ ਮੰਗਲ ਨੂੰ ਸਬਕ ਸਿਖਾਉਣਾ ਚਾਹੀਦਾ। ਤਾਂ ਰੱਬ ਜੀ ਨੇ ਆਖਿਆ, ਹੇ ਮਾਨਵ, ਮੈਂ ਤੈਨੂੰ ਤਾਂ ਇਹ ਵਰਦਾਨ ਨਹੀਂ ਦੇ ਸਕਦਾ, ਪਰ ਹਾਂ ਤੈਨੂੰ ਇੱਕ ਜਿੰਨ ਦੇ ਦੇਣਾ। ਉਹ ਜਿੰਨ ਤੇਰੀ ਹਰ ਖਵਾਇਸ਼ ਪੂਰੀ ਕਰੇਗਾ, ਜੋ ਵੀ ਆਖੇਗਾ, ਜਿਹੜੀ ਤੂੰ ਚੀਜ਼ ਆਖੇਗਾ ਉਹ ਜਿੰਨ ਤੈਨੂੰ ਲਿਆ ਕੇ ਦੇਵੇਗਾ। ਫਿਰ ਤਾਂ ਬਹੁਤ ਚੰਗਾ ਦਾਤਾ ਜੀ, ਤੁਸੀਂ ਉਹ ਜਿੰਨ ਮੈਨੂੰ ਦੇ ਦਿਓ। ਮੰਗਲ ਨੇ ਬੜੀ ਉਤਸੁਕਤਾ ਨਾਲ ਆਖਿਆ, ਪਰ ਮਾਨਵ ਮੇਰੀ ਗੱਲ ਦਾ ਧਿਆਨ ਰੱਖੀਂ, ਇਹ ਜਿੰਨ ਕਦੇ ਵੀ ਵਿਹਲਾ ਨਹੀਂ ਬੈਠਣਾ ਚਾਹੀਦਾ। ਜੇਕਰ ਇਹ ਵਿਹਲਾ ਬੈਠ ਗਿਆ ਤਾਂ ਉਸੇ ਵਕਤ ਤੇਰੀ ਜਾਨ ਲੈ ਲਵੇਗਾ। ਰੱਬ ਜੀ ਨੇ ਮੰਗਲ ਨੂੰ ਸਮਝਾਉਂਦਿਆਂ ਆਖਿਆ। ਮੰਗਲ ਮੰਨ ਗਿਆ ਤੇ ਕਹਿਣ ਲੱਗਾ, ਕੋਈ ਗੱਲ ਨਹੀਂ ਦਾਤਾ ਜੀ, ਮੈਂ ਇਸ ਨੂੰ ਵਿਹਲਾ ਨਹੀਂ ਬੈਠਣ ਦਿੰਦਾ। ਇਹ ਸੁਣ ਕੇ ਰੱਬ ਜੀ ਨੇ ਇੱਕ ਬੋਤਲ ਮੰਗਲ ਨੂੰ ਫੜਾਈ ਤੇ ਕਿਹਾ ਕਿ ਮੰਗਲ, ਆ ਲੈ ਬੋਤਲ, ਇਸ ਨੂੰ ਆਪਣੇ ਘਰ ਲੈ ਜਾ ਕੇ ਹੀ ਖੋਲੀਂ। ਇਹ ਜਿੰਨ ਸਿਰਫ ਤੈਨੂੰ ਨਜ਼ਰ ਆਵੇਗਾ ਤੇ ਜੇ ਇੱਕ ਵਾਰ ਇਹ ਬੋਤਲ ਚੋਂ ਬਾਹਰ ਆ ਗਿਆ ਤਾਂ ਸਿਰਫ ਤੇਰਾ ਕਹਿਣਾ ਹੀ ਮੰਨੇਗਾ। ਬੋਤਲ ਚੋਂ ਬਾਹਰ ਆ ਕੇ ਇਸ ਨੇ ਮੇਰੇ ਵੱਸ 'ਚ ਨਹੀਂ ਰਹਿਣਾ। ਮੰਗਲ ਨੇ ਬੋਤਲ ਫੜ ਲਈ ਤੇ ਰੱਬ ਦਾ ਸ਼ੁਕਰੀਆ ਅਦਾ ਕਰਕੇ ਘਰ ਆ ਗਿਆ। ਘਰ ਦਾ ਕੁੰਡਾ ਲਾ ਕੇ ਉਸਨੇ ਹੌਲੀ ਜਿਹੇ ਬੋਤਲ ਦਾ ਢੱਕਣ ਖੋਲ੍ਹਿਆ ਤੇ ਕਾਫੀ ਲੰਬਾ, ਤਕੜਾ ਤੇ ਡਰਾਵਨਾ ਜਿਹਾ ਜਿੰਨ ਬਾਹਰ ਆ ਗਿਆ। ਜਿੰਨ ਦੇ ਸਿਰ ਤੇ ਦੋ ਸਿੰਗ ਸਨ ਤੇ ਉਸ ਦਾ ਸਰੀਰ ਹਰੇ ਰੰਗ ਦਾ ਸੀ। ਮੋਟਾ ਸਾਰਾ ਨੱਕ ਤੇ ਸ਼ਾਹ ਕਾਲੀਆਂ ਅੱਖਾਂ ਤੇ ਬਹੁਤ ਜ਼ਿਆਦਾ ਵੱਡੀਆਂ ਮੁੱਛਾਂ ਨਾਲ ਉਹ ਹੋਰ ਵੀ ਭਿਆਨਕ ਲੱਗ ਰਿਹਾ ਸੀ। ਉਸਨੇ ਆਪਣੇ ਗਲੇ ਵਿੱਚ ਇਨਸਾਨੀ ਹੱਡੀਆਂ ਦੀ ਮਾਲਾ ਪਾਈ ਹੋਈ ਸੀ ਜੋ ਉਸ ਦੀ ਧੁੰਨੀ ਤੱਕ ਲੰਬੀ ਸੀ ਤੇ ਉਸਨੇ ਸ਼ੇਰ ਦੀ ਖੱਲ ਦੀ ਧੋਤੀ ਲਾਈ ਹੋਈ ਸੀ। ਉਸ ਦੇ ਇੱਕ ਹੱਥ ਵਿੱਚ ਵੱਡੀ ਸਾਰੀ ਤਲਵਾਰ ਸੀ ਜਿਸ ਤੋਂ ਖੂਨ ਦੇ ਧੱਬੇ ਸਾਫ਼ ਨਜ਼ਰ ਆ ਰਹੇ ਸੀ। ਹੁਕਮ ਮੇਰੇ ਆਕਾ, ਬਕਾਸੁਰ ਜਿੰਨ ਤੇਰੀ ਹਰ ਖੁਆਇਸ਼ ਪੂਰੀ ਕਰੇਗਾ।
ਇੱਕ ਤਾਂ ਜਿੰਨ ਦੀ ਸ਼ਕਲ ਸੂਰਤ ਬਹੁਤ ਡਰਾਵਨੀ ਸੀ, ਦੂਜੀ ਉਸ ਦੀ ਆਵਾਜ਼ ਹੋਰ ਜ਼ਿਆਦਾ ਡਰਾਵਨੀ ਸੀ। ਇਹ ਸਭ ਕੁਝ ਦੇਖ ਮੰਗਲ ਤਾਂ ਪਹਿਲਾਂ ਹੀ ਡਰ ਗਿਆ, ਪਰ ਹੌਸਲਾ ਜਿਹਾ ਕਰਕੇ ਉਸਨੇ ਕਹਿ ਹੀ ਦਿੱਤਾ, ਬਕਾਸੁਰ, ਮੈਨੂੰ ਭੁੱਖ ਲੱਗੀ ਆ, ਤੂੰ ਮੇਰੇ ਲਈ ਹੁਣੇ ਖਾਣਾ ਤੇ ਕੁਝ ਫਲ ਲੈ ਕੇ ਆ। ਫਿਰ ਕੀ ਸੀ, ਬਕਾਸੁਰ ਜਿੰਨ ਨੇ ਇੱਕ ਹੱਥ ਨਾਲ ਚੁਟਕੀ ਵਜਾਈ ਤੇ ਮੰਗਲ ਲਈ ਖਾਣਾ ਆ ਗਿਆ। ਮੰਗਲ ਬੜਾ ਖੁਸ਼ ਹੋਇਆ ਕਿ ਆਹ ਤਾਂ ਕਮਾਲ ਹੀ ਹੋ ਗਈ। ਉਸਨੇ ਥੋੜਾ ਜਿਹਾ ਖਾਣਾ ਖਾਧਾ ਤੇ ਨਾਲ ਹੀ ਅਗਲਾ ਹੁਕਮ ਦਿੰਦੇ ਆਖਿਆ, ਬਕਾਸੁਰ, ਮੈਨੂੰ ਆਉਣ ਜਾਣ ਲਈ ਵਧੀਆ ਨਸਲ ਦੀ ਕਾਲੀ ਘੋੜੀ ਚਾਹੀਦੀ ਆ। ਬਕਾਸੁਰ ਨੇ ਚੁਟਕੀ ਵਜਾਈ ਤੇ ਇੱਕ ਬਹੁਤ ਹੀ ਵਧੀਆ ਕਿਸਮ ਦੀ ਸ਼ਾਹ ਕਾਲੀ ਘੋੜੀ ਮੰਗਲ ਦੇ ਘਰ ਆ ਗਈ। ਫਿਰ ਮੰਗਲ ਨੇ ਕਿਹਾ, ਬਕਾਸੁਰ, ਮੈਨੂੰ ਰਹਿਣ ਲਈ ਆਲੀਸ਼ਾਨ ਮਹਿਲ ਚਾਹੀਦਾ, ਨੌਕਰ, ਵਧੀਆ ਰੱਥ, ਸਭ। ਜੋ ਹੁਕਮ ਮੇਰੇ ਆਕਾ। ਬਕਾਸੁਰ ਨੇ ਫਿਰ ਚੁਟਕੀ ਵਜਾਈ, ਸਭ ਹਾਜ਼ਰ ਹੋ ਗਿਆ। ਉਸ ਦਾ ਘਰ ਮਹਿਲ ਵਿੱਚ ਤਬਦੀਲ ਹੋ ਗਿਆ। ਨੌਕਰ ਚਾਕਰ ਇੱਧਰ ਉੱਧਰ ਘੁੰਮਣ ਲੱਗੇ। ਬਕਾਸੁਰ, ਮੈਨੂੰ ਬੇਸ਼ੁਮਾਰ ਧਨ ਦੌਲਤ, ਹੀਰੇ ਜਵਾਹਰਾਤ ਸਭ ਚਾਹੀਦਾ। ਜੋ ਹੁਕਮ ਮੇਰੇ ਆਕਾ। ਜਿੰਨ ਨੇ ਚੁਟਕੀ ਵਜਾਈ, ਸਭ ਹਾਜ਼ਰ ਹੋ ਗਿਆ। ਬਕਾਸੁਰ, ਇੰਜ ਕਰ, ਜਿੰਨੇ ਸਾਡੇ ਪਿੰਡ ਦੇ ਜਿੰਨੇ ਵੀ ਘਰ ਦੇ ਸਭ ਦੇ ਘਰਾਂ ਚੋਂ ਖਾਣ ਪੀਣ ਦੀਆਂ ਚੀਜ਼ਾਂ ਗਾਇਬ ਕਰ ਦੇ, ਕਿਸੇ ਕੋਲ ਵੀ ਖਾਣ ਲਈ ਕੁਛ ਨਾ ਹੋਵੇ। ਜੋ ਹੁਕਮ ਮੇਰੇ ਆਕਾ। ਜਿੰਨ ਨੇ ਚੁਟਕੀ ਵਜਾਈ, ਸਭ ਗਾਇਬ। ਕਿਸੇ ਦੇ ਘਰ ਵੀ ਨਾ ਆਟਾ, ਨਾ ਦਾਲ, ਨਾ ਸਬਜ਼ੀ, ਨਾ ਅਨਾਜ, ਨਾ ਚੌਲ, ਨਾ ਫਲ, ਸਭ ਵਿਹਲਾ ਹੋ ਗਿਆ, ਸਭ ਕੁਝ ਗਾਇਬ ਹੋ ਗਿਆ। ਮੰਗਲ ਨੇ ਸਾਰੇ ਪਿੰਡ ਵਿੱਚ ਹੋਕਾ ਦੇ ਦਿੱਤਾ ਕਿ ਜੋ ਵੀ ਖਾਣ ਪੀਣ ਦਾ ਸਮਾਨ ਚਾਹੀਦਾ ਮੇਰੇ ਘਰ ਤੋਂ ਆ ਕੇ ਲੈ ਜਾਓ, ਪਰ ਮੰਗਲ ਭਗਵਾਨ ਕੀ ਜੈ ਬੋਲਣਾ ਪਏਗਾ। ਲੋਕ ਵਿਚਾਰੇ ਬੇਵਸ, ਪਰ ਉਹਨਾਂ ਨੇ ਮੰਗਲ ਭਗਵਾਨ ਕੀ ਜੈ ਬੋਲ ਬੋਲ ਕੇ ਮੰਗਲ ਦੇ ਘਰੋਂ ਖਾਣਾ ਲਿਆ। ਮੰਗਲ ਅੱਗੇ ਜਿੰਨ ਨੂੰ ਆਖਦਾ ਕਿ ਅਨਾਜ, ਆਟਾ, ਦਾਲਾਂ ਜਾਂ ਸਬਜ਼ੀਆਂ ਚਾਹੀਦੀਆਂ ਹਨ ਤਾਂ ਉਹ ਜਿੰਨ ਝੱਟ ਪ੍ਰਗਟ ਕਰ ਦਿੰਦਾ। ਮੰਗਲ ਦੀ ਹਉਮੈ ਸ਼ਾਮ ਤੱਕ ਸਿਖਰਾਂ ਤੇ, ਉਹ ਸੱਚਮੁੱਚ ਹੀ ਖੁਦ ਨੂੰ ਭਗਵਾਨ ਸਮਝਣ ਲੱਗ ਗਿਆ ਸੀ। ਰਾਤ ਹੁੰਦੇ ਸਾਰ ਹੀ ਮੰਗਲ ਨੇ ਜਿੰਨ ਨੂੰ ਕਿਹਾ, ਬਕਾਸੁਰ, ਤੂੰ ਹੁਣ ਆਰਾਮ ਕਰ, ਮੈਨੂੰ ਵੀ ਖੂਬ ਨੀਂਦ ਆਈ ਆ। ਪਰ ਆਰਾਮ ਦਾ ਨਾਮ ਸੁਣ ਕੇ ਉਸ ਜਿੰਨ ਨੇ ਆਪਣੀ ਲਹੂ ਨਾਲ ਲਿਬੜੀ ਹੋਈ ਤਲਵਾਰ ਹਵਾ 'ਚ ਲਹਿਰਾਈ ਤੇ ਆਖਿਆ, ਮੈਨੂੰ ਹੁਕਮ ਚਾਹੀਦਾ, ਮੈਂ ਵਿਹਲਾ ਨਹੀਂ ਬੈਠ ਸਕਦਾ, ਮੈਨੂੰ ਕੋਈ ਕੰਮ ਦਿਓ ਮੇਰੇ ਆਕਾ, ਨਹੀਂ ਤਾਂ ਮੈਂ ਤੇਰਾ ਸਿਰ ਵੱਢ ਦਿਆਂਗਾ। ਜੇ ਤੂੰ ਸੋ ਗਿਆ ਤਾਂ ਵੀ ਮੈਨੂੰ ਤੇਰਾ ਸਿਰ ਵੱਢਣਾ ਪਏਗਾ, ਕਿਉਂਕਿ ਮੈਨੂੰ ਸ਼ਰਾਪ ਮਿਲਿਆ ਹੋਇਆ, ਤੂੰ ਕਦੇ ਵਿਹਲਾ ਨਹੀਂ ਬੈਠ ਸਕਦਾ। ਮੈਨੂੰ ਹੁਕਮ ਦੇ ਤੇ ਭੁੱਲ ਕੇ ਵੀ ਸੌਣ ਦੀ ਕੋਸ਼ਿਸ਼ ਨਾ ਕਰੀਂ, ਨਹੀਂ ਤਾਂ ਤੇਰਾ ਸਿਰ ਕਲਮ ਕਰ ਦਿੱਤਾ ਜਾਏਗਾ। ਤੇਰਾ ਜਿੰਦਾ ਰਹਿਣ ਦਾ ਬਸ ਇੱਕੋ ਤਰੀਕਾ ਕਿ ਤੂੰ ਸੌਵੀਂ ਨਾ ਤੇ ਮੈਨੂੰ ਕੋਈ ਨਾ ਕੋਈ ਕੰਮ ਲਾਈ ਰੱਖ। ਜਦੋਂ ਮੈਂ ਵਿਹਲਾ ਬੈਠ ਗਿਆ ਤੇਰਾ ਸਿਰ ਵੱਢਾਂਗਾ। ਮੰਗਲ ਇਹ ਸੁਣ ਕੇ ਬਹੁਤ ਡਰ ਗਿਆ, ਪਰ ਉਸਨੇ ਜਿੰਨ ਨੂੰ ਆਖਿਆ ਕਿ ਏਦਾਂ ਕਿੱਦਾਂ ਤੂੰ ਮੇਰਾ ਸਿਰ ਵੱਢੇਂਗਾ, ਮੈਂ ਤੇਰਾ ਮਾਲਕ ਹਾਂ। ਬਕਾਸੁਰ ਨੇ ਬੜੀ ਕੜਕਵੀਂ ਆਵਾਜ਼ ਵਿੱਚ ਆਖਿਆ, ਆ ਦੇਖ, ਤੇਰੇ ਤੋਂ ਪਹਿਲਾਂ ਵੀ ਮੇਰੇ ਅਣਗਿਣਤ ਮਾਲਕ ਸਨ, ਸਭ ਨੂੰ ਮੇਰੇ ਹੱਥੋਂ ਮਰਨਾ ਪਿਆ, ਕਿਉਂਕਿ ਉਹਨਾਂ ਨੂੰ ਵੀ ਨੀਂਦ ਆ ਗਈ ਸੀ ਤੇ ਨੀਂਦ ਵਿੱਚ ਉਹ ਕੋਈ ਕੰਮ ਜਾਂ ਹੁਕਮ ਮੈਨੂੰ ਦੇ ਨਹੀਂ ਸਕੇ। ਮੰਗਲ ਨੇ ਕੰਬਦੇ ਹੋਏ ਬੁੱਲ੍ਹਾਂ ਨਾਲ ਆਖਿਆ, ਮੈਨੂੰ ਰਾਜਾ ਬਣਾ ਦੇ। ਬਕਾਸੁਰ ਨੇ ਚੁਟਕੀ ਵਜਾਈ ਤੇ ਇੱਕ ਮੁਕਟ ਮੰਗਲ ਦੇ ਸਿਰ ਤੇ ਆ ਕੇ ਸਜ ਗਿਆ। ਉਸਦੇ ਘਰ ਵਿੱਚ ਬਹੁਤ ਵੱਡਾ ਦਰਬਾਰ ਬਣ ਗਿਆ ਤੇ ਵਜ਼ੀਰ ਸਿਪਾਹੀ ਸਭ ਪ੍ਰਗਟ ਹੋ ਗਏ। ਮੰਗਲ ਬੋਲਦਾ ਗਿਆ ਤੇ ਜਿੰਨ ਸਭ ਹੁਕਮ ਮੰਨ ਕੇ ਉਵੇਂ ਹੀ ਕਰਦਾ ਗਿਆ। ਮੰਗਲ ਨੂੰ ਬਹੁਤ ਨੀਂਦ ਆ ਰਹੀ ਸੀ, ਪਰ ਜੇ ਉਹ ਸੌਂ ਜਾਂਦਾ ਤਾਂ ਉਸਦਾ ਸਿਰ ਵੀ ਵੱਢ ਹੋ ਜਾਣਾ ਸੀ। ਜਿੰਨ ਲਈ ਹਰ ਕੰਮ ਆਸਾਨ ਸੀ। ਉਹ ਹਰ ਕੰਮ ਇੱਕ ਚੁਟਕੀ ਵਿੱਚ ਅੱਖ ਦੇ ਝਪਕਣ ਜਿੰਨੇ ਸਮੇਂ 'ਚ ਹੀ ਕਰ ਦਿੰਦਾ ਸੀ। ਮੰਗਲ ਸੋਚੀਂ ਪੈ ਗਿਆ ਕਿ ਜਿੰਨ ਨੂੰ ਕਿਹੜਾ ਕੰਮ ਦਿਆਂ ਜਿਸ ਨਾਲ ਉਹ ਲਗਾਤਾਰ ਉਸੇ ਕੰਮ 'ਚ ਫਸਿਆ ਰਹੇ। ਪਰ ਉਸ ਨੂੰ ਸਮਝ ਕੁਝ ਨਹੀਂ ਸੀ ਆ ਰਿਹਾ। ਹੁਣ ਤਾਂ ਉਸਦੀ ਜਾਨ ਦਾ ਸਵਾਲ ਸੀ। ਨੀਂਦ ਨਾਲ ਮੰਗਲ ਦਾ ਬੁਰਾ ਹਾਲ ਸੀ। ਸਾਰੀ ਰਾਤ ਸੌਂ ਨਾ ਸਕਿਆ ਤੇ ਜਿੰਨ ਨੂੰ ਕੋਈ ਨਾ ਕੋਈ ਕੰਮ ਦੇਈ ਗਿਆ। ਮੰਗਲ ਦਾ ਵਰਦਾਨ ਹੀ ਉਸਦਾ ਸਭ ਤੋਂ ਵੱਡਾ ਸ਼ਰਾਪ ਬਣ ਗਿਆ ਸੀ। ਅਗਲਾ ਦਿਨ ਚੜ੍ਹਿਆ, ਫੇਰ ਉਹੀ ਕੰਮ। ਹੁਕਮ ਕਰ ਮੇਰੇ ਆਕਾ, ਨਹੀਂ ਤਾਂ ਜੇ ਮੈਂ ਵਿਹਲਾ ਰਹਿ ਗਿਆ ਤਾਂ ਮਜਬੂਰਨ ਮੈਨੂੰ ਤਲਵਾਰ ਚਲਾਉਣੀ ਪਏਗੀ। ਮੰਗਲ ਬਹੁਤ ਵੱਡੀ ਕੁੜਕੀ ਵਿੱਚ ਫਸ ਗਿਆ ਸੀ। ਅਸਲ ਵਿੱਚ ਮੰਗਲ ਨੂੰ ਹੁਣ ਸਮਝ ਆ ਗਈ ਸੀ ਕਿ ਨੇਕ ਅਤੇ ਹੱਥੀਂ ਕੀਤੀ ਹੋਈ ਕਿਰਤ ਨਾਲ ਕਮਾਇਆ ਹੋਇਆ ਧਨ ਹੀ ਸਕੂਨ ਦਿੰਦਾ ਆ। ਹੁਕਮ ਮੇਰੇ ਆਕਾ, ਹੁਕਮ ਮੇਰੇ ਆਕਾ, ਬਸ ਇਹੀ ਬੋਲ ਉਸ ਨੂੰ ਲਗਾਤਾਰ ਸੁਣਾਈ ਦੇ ਰਹੇ ਸਨ। ਮੰਗਲ ਨੂੰ ਇੱਕ ਤਰਕੀਬ ਸੁਝੀ। ਮੰਗਲ ਕਹਿੰਦਾ, ਬਕਾਸੁਰ, ਤੂੰ ਜਿੱਥੋਂ ਆਇਆ ਉੱਥੇ ਹੀ ਵਾਪਸ ਚਲਾ ਜਾ। ਮੈਂ ਵਾਪਸ ਨਹੀਂ ਜਾ ਸਕਦਾ, ਕਦੇ ਵੀ ਨਹੀਂ ਜਾ ਸਕਦਾ। ਤੂੰ ਮੇਰੇ ਤੋਂ ਆਪਣੀ ਜਾਨ ਛੁਡਵਾਉਣਾ ਚਾਹੁੰਦਾ? ਮੈਂ ਤੇਰੀ ਜਾਨ ਨਹੀਂ ਛੱਡਣੀ। ਤੇਰੀ ਇਹੀ ਤਰਕੀਬ ਫੇਲ ਆ। ਕੋਈ ਕੰਮ ਦੇ ਮੈਨੂੰ, ਨਹੀਂ ਤਾਂ ਮਰਨ ਲਈ ਤਿਆਰ ਹੋ ਜਾ। ਬਕਾਸੁਰ ਦੀ ਆਵਾਜ਼ ਬਹੁਤ ਗੁੱਸਾ ਸੀ। ਸਾਰਾ ਦਿਨ ਮੰਗਲ ਕੋਈ ਨਾ ਕੋਈ ਕੰਮ ਜਿੰਨ ਨੂੰ ਦੇਈ ਗਿਆ ਤੇ ਆਪਣੀ ਜਾਨ ਬਚਾਈ ਗਿਆ। ਜਿੰਨ ਲਈ ਕੁਝ ਵੀ ਨਾਮੁਮਕਿਨ ਨਹੀਂ ਸੀ। ਆਪਣੀਆਂ ਸ਼ਕਤੀਆਂ ਨਾਲ ਝਟਪਟ ਉਹ ਹਰ ਕੰਮ ਪੂਰਾ ਕਰ ਦਿੰਦਾ ਸੀ। ਦੂਜੀ ਰਾਤ ਵੀ ਆ ਗਈ ਤੇ ਮੰਗਲ ਦਾ ਨੀਂਦ ਨਾਲ ਬੁਰਾ ਹਾਲ ਸੀ। ਕੀ ਕਰਾਂ, ਕਿਵੇਂ ਕਰਾਂ, ਕਿਵੇਂ ਇਸ ਜਿੰਨ ਤੋਂ ਪਿੱਛਾ ਛੁੱਟੇ? ਬਸ ਮਨ ਵਿੱਚ ਇਹੀ ਖਿਆਲ। ਮੰਗਲ ਆਪਣੀ ਗਲਤੀ ਤੇ ਪਛਤਾਉਣ ਲੱਗਾ ਕਿ ਕਾਸ਼ ਮੈਂ ਰੱਬ ਤੋਂ ਕੁਝ ਹੋਰ ਮੰਗ ਲਿਆ ਹੁੰਦਾ। ਕਾਸ਼ ਵਰਦਾਨ ਮੰਗਣ ਲੱਗੇ ਮੇਰੇ ਮਨ ਵਿੱਚ ਲਾਲਚ ਨਾ ਆਉਂਦਾ। ਕਾਸ਼ ਮੈਂ ਸਿਰਫ ਲਾਲਚ ਲਈ ਭਗਤੀ ਨਾ ਕੀਤੀ ਹੁੰਦੀ। ਮੰਗਲ ਨੇ ਫੇਰ ਸੱਚੇ ਦਿਲੋਂ ਰੱਬ ਜੀ ਅੱਗੇ ਅਰਦਾਸ ਕੀਤੀ ਤੇ ਸਹਾਇਤਾ ਲਈ ਪੁਕਾਰ ਕੀਤੀ। ਰੱਬ ਜੀ ਪ੍ਰਗਟ ਹੋਏ ਤਾਂ ਮੰਗਲ ਨੇ ਸਭ ਕੁਝ ਰੱਬ ਜੀ ਨੂੰ ਦੱਸਿਆ ਅਤੇ ਜਿੰਨ ਨੂੰ ਮਾਰ ਮੁਕਾਉਣ ਲਈ ਤਰਲੇ ਕਰਨ ਲੱਗਾ। ਦੇਖ ਮੰਗਲ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਜਿੰਨ ਮਰ ਨਹੀਂ ਸਕਦਾ ਤੇ ਨਾ ਹੀ ਮੈਂ ਉਸ ਨੂੰ ਵਾਪਸ ਬੋਤਲ ਵਿੱਚ ਬੰਦ ਕਰ ਸਕਦਾ ਹਾਂ। ਰੱਬ ਜੀ ਨੇ ਮੰਗਲ ਨੂੰ ਆਖਿਆ, ਹੇ ਸਾਰੀ ਦੁਨੀਆ ਦੇ ਪਾਲਣਹਾਰ, ਹੇ ਸਰਵ ਸ਼ਕਤੀਮਾਨ ਪਿਤਾ, ਤੇਰਾ ਬੱਚਾ ਹੁਣ ਆਪਣੀ ਗਲਤੀ ਮੰਨਦਾ ਕਿ ਮੈਂ ਭਗਤੀ ਸਿਰਫ ਲਾਲਚ ਪੁਣੇ 'ਚ ਕੀਤੀ। ਇਸ ਵਾਰ ਮੈਨੂੰ ਮਾਫ ਕਰ ਦੇ, ਦੁਬਾਰਾ ਇਹੋ ਜਿਹੀ ਗਲਤੀ ਨਹੀਂ ਹੁੰਦੀ। ਮੰਗਲ ਦਾ ਰੋ ਰੋ ਕੇ ਬੁਰਾ ਹਾਲ ਸੀ। ਰੱਬ ਜੀ ਤਾਂ ਜਾਣੇ ਜਾਣ ਸਨ। ਉਹ ਸਮਝ ਗਏ ਕਿ ਹੁਣ ਮੰਗਲ ਦਾ ਲਾਲਚੀ ਪੁਣਾ ਖਤਮ ਹੋ ਚੁੱਕਾ ਹੈ। ਤਾਂ ਰੱਬ ਜੀ ਨੇ ਕਿਹਾ, ਸੋਚ ਲਾ, ਮੈਂ ਤੈਨੂੰ ਇੱਕ ਕੰਮ ਦੱਸਾਂਗਾ, ਜੋ ਤੂੰ ਜਿੰਨ ਨੂੰ ਪੂਰਾ ਕਰਨ ਲਈ ਆਖਣਾ ਆ, ਉਹ ਜਿੰਨ ਕਦੇ ਵੀ ਉਹ ਕੰਮ ਪੂਰਾ ਨਹੀਂ ਕਰ ਸਕੇਗਾ ਤੇ ਰਹਿੰਦੀ ਦੁਨੀਆ ਤੀਕ ਉਹੀ ਕੰਮ 'ਚ ਫਸਿਆ ਰਹੇਗਾ।
ਪਰ ਜਿੰਨ ਦੀਆਂ ਸ਼ਕਤੀਆਂ ਨਾਲ ਤੂੰ ਜੋ ਜੋ ਵੀ ਬਣਾਇਆ ਉਹ ਸਭ ਖਤਮ ਹੋ ਜਾਵੇਗਾ, ਸਭ ਪਹਿਲਾਂ ਵਾਂਗ ਹੋ ਜਾਵੇਗਾ। ਬੋਲ ਮਨਜ਼ੂਰ? ਹਾਂਜੀ ਹਾਂਜੀ ਦਾਤਾ ਜੀ, ਮਨਜ਼ੂਰ, ਬਿਲਕੁਲ ਮਨਜ਼ੂਰ। ਤੁਸੀਂ ਬਸ ਮੈਨੂੰ ਭਟਕੇ ਹੋਏ ਨੂੰ ਰਾਹ ਦਿਖਾਓ ਤੇ ਮੈਨੂੰ ਉਹ ਕੰਮ ਦੱਸੋ ਜਿਹੜਾ ਕੰਮ ਜਿੰਨ ਕਦੇ ਵੀ ਪੂਰਾ ਨਹੀਂ ਕਰ ਸਕੇਗਾ। ਮੰਗਲ ਨੇ ਰੱਬ ਦੇ ਪੈਰ ਫੜ ਲਏ ਤੇ ਰੱਬ ਨੇ ਮੰਗਲ ਨੂੰ ਹੌਲੀ ਜਿਹੀ ਆਖਿਆ ਕਿ ਤੂੰ ਜਿੰਨ ਨੂੰ ਸਿਰਫ ਇਹ ਕਹਿਣਾ ਆ ਕਿ ਸਮੁੰਦਰ ਦਾ ਪਾਣੀ ਸਮੁੰਦਰ ਦੇ ਕੰਢਿਆਂ ਤੇ ਪਾਵੇ, ਉਦੋਂ ਤੱਕ ਪਾਵੇ ਜਦੋਂ ਤੱਕ ਸਮੁੰਦਰ ਖਾਲੀ ਨਾ ਹੋ ਜਾਵੇ। ਸੱਤ ਵਚਨ ਆਖ ਕੇ ਮੰਗਲ ਨੇ ਰੱਬ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਨਾਲ ਹੀ ਰੱਬ ਜੀ ਗਾਇਬ ਹੋ ਗਏ। ਮੰਗਲ ਨੇ ਐਵੇਂ ਹੀ ਕੀਤਾ ਤੇ ਕਿਹਾ, ਐ ਜਿੰਨ, ਤੂੰ ਸਮੁੰਦਰ ਦਾ ਪਾਣੀ ਭਰ ਭਰ ਕੇ ਸਮੁੰਦਰ ਦੇ ਕੰਢਿਆਂ ਤੇ ਡੋਲ, ਉਦੋਂ ਤੱਕ ਡੋਲ ਜਦੋਂ ਤੱਕ ਸਮੁੰਦਰ ਖਾਲੀ ਨਾ ਹੋ ਜਾਵੇ। ਹੁਕਮ ਮੇਰੇ ਆਕਾ। ਜਿੰਨ ਗਾਇਬ ਹੋ ਗਿਆ ਤੇ ਸਮੁੰਦਰ ਦਾ ਪਾਣੀ ਸਮੁੰਦਰ ਦੇ ਕੰਢਿਆਂ ਤੇ ਡੋਲਣ ਲੱਗਾ। ਕੰਢਿਆਂ ਵਾਲਾ ਪਾਣੀ ਦੁਬਾਰਾ ਫਿਰ ਸਮੁੰਦਰ 'ਚ ਚਲਾ ਜਾਂਦਾ ਸੀ, ਜਿਸ ਨਾਲ ਸਮੁੰਦਰ ਫਿਰ ਓਨੇ ਦਾ ਓਨਾ ਹੀ ਹੋ ਜਾਂਦਾ ਸੀ। ਪਾਣੀ ਖਤਮ ਤਾਂ ਬਿਲਕੁਲ ਨਹੀਂ ਸੀ ਹੋ ਰਿਹਾ, ਬਸ ਉਹ ਬਕਾਸੁਰ ਜਿੰਨ ਉੱਥੇ ਹੀ ਫਸ ਕੇ ਰਹਿ ਗਿਆ, ਕਿਉਂਕਿ ਸਮੁੰਦਰ ਤਾਂ ਇਸ ਤਰ੍ਹਾਂ ਕਦੇ ਵੀ ਖਾਲੀ ਨਹੀਂ ਸੀ ਹੋਣਾ, ਨਾ ਹੋਵੇਗਾ। ਸਮੁੰਦਰ ਦੀਆਂ ਉੱਠਦੀਆਂ ਲਹਿਰਾਂ ਉਸੇ ਜਿੰਨ ਦੀਆਂ ਪ੍ਰਤੀਕ ਨੇ ਜੋ ਕਿਨਾਰਿਆਂ ਤੇ ਆਉਂਦੀਆਂ ਨੇ ਤੇ ਦੁਬਾਰਾ ਫਿਰ ਸਮੁੰਦਰ 'ਚ ਰਲ ਜਾਂਦੀਆਂ ਨੇ। ਇਹ ਸਭ ਕੁਝ ਉਹ ਜਿੰਨ ਹੀ ਕਰ ਰਿਹਾ ਸੀ, ਪਰ ਸਮੁੰਦਰ ਖਾਲੀ ਨਹੀਂ ਹੋ ਰਿਹਾ। ਉਧਰ ਮੰਗਲ ਦੀ ਜ਼ਿੰਦਗੀ ਵੀ ਪਹਿਲਾਂ ਵਰਗੀ ਆਮ ਹੋ ਗਈ। ਜੋ ਕੁਝ ਵੀ ਜਿੰਨ ਦੀਆਂ ਸ਼ਕਤੀ ਨਾਲ ਬਣਿਆ ਸੀ ਸਭ ਖਤਮ ਹੋ ਗਿਆ ਤੇ ਉਹ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਜ਼ਿੰਦਗੀ ਜਿਉਣ ਲੱਗਾ। ਤੇ ਉਸਨੇ ਮਕਾਨ ਦੇ ਬਾਹਰ ਇੱਕ ਤਖਤੀ ਟੰਗ ਦਿੱਤੀ ਜਿਸ ਉੱਪਰ ਲਿਖਿਆ ਸੀ, ਲਾਲਚ ਬੁਰੀ ਬਲਾ ਹੈ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਕਹਾਣੀ ਸੁਣਨ ਦੇ ਲਈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।